ਅੱਜ ਸਾਡੇ ਮਾਨਯੋਗ ਵਿਧਾਇਕ ਬ੍ਰਮਸ਼ਕਰ ਜਿੰਪਾ ਜੀ ਦੇ ਕੌਸਟਿਜੈਂਸੀ ਵਿੱਚ ਆਂਦੇ ਇਹ ਸਭ ਤੋਂ ਵੱਡੀ ਮੰਡੀ ਦੇ ਵਿੱਚ ਸਾਡੇ ਖਰੀਦ ਪ੍ਰਬੰਧਾਂ ਦਾ ਜਾਇਜ਼ਾ ਲਿਆ ਗਿਆ ਔਰ ਸਾਡੀ ਸਮੁੱਚੀ ਟੀਮ ਮਾਰਕਫੈਟ ਤੋਂ ਸਾਰੇ ਸਾਥੀ ਨਾਲ ਨੇ ਡੀਐਮਓ ਸਾਹਿਬ ਡੀਐਫਐਸਸੀ ਸਾਹਿਬ ਸੋ ਇਸ ਵਾਰ ਜਿਹੜੀ ਸੰਭਾਵਨਾ ਹੈ ਰਿਕਾਰਡ ਫਸਲ ਦੀ ਸੰਭਾਵਨਾ ਹੈ ਤੇ ਪੂਰੇ ਪੰਜਾਬ ਦੇ ਵਿੱਚ ਕਰੀਬ ਕਰੀਬ 124 ਲੱਖ ਮੀਟਰ ਇਕਟਰ ਜਿਹੜੀ ਕਣਕ ਹੈ ਉਹਦੀ ਪੈਦਾਵਾਰ ਹੋਣ ਦੀ ਸੰਭਾਵਨਾ ਹੈ ਤੇ ਜਿਹਦੇ ਵਿੱਚੋਂ ਕੱਲ ਤੱਕ ਅਜੇ ਸ਼ੁਰੂਆਤ ਹੀ ਹੋਈ ਹੈ ਤੇ ਕੱਲ ਤੱਕ 4 ਲੱਖ ਮੀਟਰ ਟਨ ਜਿਹੜੀ ਕਣਕ ਆ ਉਹ ਖਰੀਦ ਲਈ ਗਈ ਹੈ ਤੇ ਜਿਹਦੇ ਚੋਂ 90% ਜਿਹੜੀ ਆ ਉਹਦੀ ਪੇਮੈਂਟ ਵੀ ਕੱਲ 24 ਘੰਟੇ ਦੇ ਵਿੱਚ ਵਿੱਚ ਹੋ ਗਈ ਹੈ ਸੋ ਖਰੀਦ ਪ੍ਰਬੰਧ ਜਿਹੜੇ ਸਮੂਦ ਰਹਣਗੇ ਔਰ ਖਾਸ ਤੌਰ ਤੇ ਜਿਹੜੇ ਵੀ ਸਾਡੇ ਲੇਬਰਰ ਵੀ ਨੇ ਉਹਨਾਂ ਦੇ ਵੀ 43 ਪੈਸੇ ਦੇ ਵਿੱਚ ਵਾਧਾ ਹੋਇਆ 43 ਪੈਸੇ ਤੋਂ 2 ਰੁਪਏ 64 ਪੈਸੇ ਪਰ ਸੈਕ ਸੋ ਸਰਕਾਰ ਨੇ ਕਾਫੀ ਜਿਹੜਾ ਬਹੁਤ ਅੱਛਾ ਫੈਸਲਾ ਹੈ ਤੋ ਮੈਂ ਸਾਰੇ ਕਿਸਾਨ ਵੀਰਾਂ ਨੂੰ ਸਾਡੇ ਜਿੰਨੇ ਵੀ ਸਾਡੇ ਆਰਤੀ ਵੀਰ ਐ ਮੈਂ ਉਹਨਾਂ ਨੂੰ ਭਰੋਸਾ ਦਵਾਉਂਦਾ ਕਿ ਖਰੀਦ ਪ੍ਰਬੰਧਾ ਦੇ ਵਿੱਚ ਬਿਲਕੁਲ ਸਮੂਝ ਲਈ ਹੋਣੀ ਹੈ ਔਰ ਕੋਈ ਵੀ ਜੜੀ ਹੋ ਤੇ ਢਿੱਲ ਨਹੀਂ ਵਰਤੀ ਜਾਏਗੀ ਐਸੇ بارشਾਂ ਦੇ ਤਾਂ ਤਿੰਨ ਹੈਗੇ ਆ ਕਨਕ ਬਾਹਰ ਪਈ ਹੈਗੀ ਆ ਸ਼ੈੱਡ ਵੀ ਚਲੋ ਹੈਗੇ ਆ ਲੇਕਿਨ ਜਿਹੜੀ ਕਿਸੇ ਬਾਹਰ ਉਹਨੂੰ ਬਚਾ ਦੇ ਕੀ ਪ੍ਰਬੰਧ ਹੋ ਰਿਹਾ ਨਹੀਂ ਬਿਲਕੁਲ ਸਾਡੇ ਦੇਖੋ ਤਰਪਾਲ ਵਗੈਰਾ ਤਾਂ ਸਾਡੇ ਕੋਲ ਹੈ ਹੀ ਆ ਬੱਟ ਮੈਨੂੰ ਲੱਗਦਾ ਕਿ ਕੋਈ ਐਸੀ ਸਮੱਸਿਆ ਆਣੀ ਨਹੀਂ ਕਿਉਂਕਿ ਸਾਡੇ ਕੋਲ ਸ਼ੈੱਡ ਭਾਵੇਂ ਛੋਟਾ ਹੈ ਉਸ ਏਰੀਆ ਦੇ ਹਿਸਾਬ ਨਾਲ ਨਾ ਸਾਡਾ ਪਲਾਨ ਵੀ ਹੈ ਫਿਊਚਰ ਪਲੈਨਿੰਗ ਨੂੰ ਐਕਸਪੈਂਡ ਕਰੀਏ ਬਰ ਮੈਨੂੰ ਲੱਗਦਾ ਕਿ ਐਸੀ ਕੋਈ ਸਮੱਸਿਆ ਆੜ ਨਹੀਂ ਦਵਾਂਗੇ ਸਾਡੇ ਪ੍ਰਬੰਧ ਜਿਹੜੇ ਉਚਿਤ ਨੇ ਸਾਰੇ ਸਾਰੇ ਅਧਿਕਾਰੀ ਸਾਡੇ ਮੌਜੂਦ ਨੇ ਜੀ ਸਾਡੇ ਕਿਸਾਨ ਵੀਰਾਂ ਦੀ ਮਿਹਨਤ ਰੰਗ ਰੰਗ ਲੈ ਕੇ ਆਉਂਦੀ ਹੈ ਔਰ ਮੰਡੀਆਂ 'ਚ ਕਣਕ ਕਾਣੀ ਸ਼ੁਰੂ ਹੋਈ ਹੈ ਤੋਂ ਮੇਰੇ ਨਾਲ ਮੈਂਬਰ ਪਾਰਲੀਮੈਂਟ ਡਾਕਟਰ ਰਾਜਕਮਰ ਜੀ ਔਰ ਜਿਹਨਾਂ ਦੇ ਡਿਪਟੀ ਕਮਿਸ਼ਨਰ ਡੀ ਐਫ ਐਸ ਸੀ ਸਾਹਿਬ ਸਾਰੇ ਅਧਿਕਾਰੀगण ਜਿਹੜੀ ਅੱਜ ਇਹ ਖਰੀਦ ਦੀ ਸ਼ੁਰੂਆਤ ਕਰਾਈ ਗਈ ਹੈ ਔਰ ਸਰਕਾਰ ਵੱਲੋਂ ਜਿੱਦਾਂ ਪਹਿਲਾਂ ਦੱਸਿਆ ਪੂਰੇ ਪੁਖਤਾ ਪ੍ਰਬੰਧ ਹੈ ਕਿਸੇ ਚੀਜ਼ ਦੀ ਨਾ ਤਾਂ ਮੰਡੀਆਂ 'ਚ ਕਮੀ ਹੈ ਆਂ ਦਿੱਤੀ ਜਾਏਗੀ ਔਰ ਨਾ ਪ੍ਰਬੰਧਾਂ ਦੀ ਕੋਈ ਕਮੀ ਨਾ ਲਿਫਟਿੰਗ ਦੀ ਕੋਈ ਕਦੇ ਪੇਸ਼ੀ ਛੱਡੀ ਜਾਏਗੀ ਤੁਮ ਜਕੀਨ ਦਿਵਾਨਾ ਸਰਕਾਰ ਜਿਹੜੀ ਹੈ ਪ੍ਰੋ ਫਾਰਮਰ ਸਰਕਾਰ ਹੈਗੀ ਆ ਔਰ ਕਿਸੇ ਵੀ ਇਸ ਤਰ੍ਹਾਂ ਦੀ ਕੋਈ ਕਮੀ ਨਹੀਂ ਛੱਡੇਗੀ ਸਰਕਾਰ ਆਪਣੇ ਵੱਲ ਤੋਂ ਮੈਂ ਧੰਨਵਾਦ ਕਰਦਾ ਸਾਰੇ ਅਧਿਕਾਰੀਆਂ ਦਾ ਕਿ ਉਹਨਾਂ ਨੇ ਪੂਰੇ ਪ੍ਰਬੰਧ ਆਜਾ ਮੰਡੀ ਦਾ ਜਾਇਜ਼ਾ ਲਿਆ ਐ ਐਮਪੀ ਸਾਹਿਬ ਇੱਥੇ ਜੰਪਾ ਜੀ ਇੱਥੇ ਆਏ ਆ ਕੀ ਇੱਥੇ ਤੁਹਾਨੂੰ ਇਸ ਲਗਾ ਕਮੀਆਂ ਕੀ ਆ ਤੇ ਕਿਦਾਂ ਪੂਰਾ ਕਰਾਂਗੇ ਆਪਾਂ ਦੇਖੋ ਜੀ ਅਸੀਂ ਅੱਜ ਤੋਂ ਨਹੀਂ ਪਿਛਲੇ 2 ਮਹੀਨੇ ਤੋਂ ਅਸੀਂ ਲਗਾਤਾਰ ਪ੍ਰੋਕਿਊਰਮੈਂਟ ਸੀਜ਼ਨ ਨੂੰ ਦੇਖਦੇ ਹੋਏ ਮੰਡੀ ਅਫਸਰ ਸਾਹਿਬਾਨ ਅਤੇ ਫੂਡ ਸਪਲਾਈਜ਼ ਕੰਟਰੋਲਰ ਆਫਿਸ ਤੋਂ ਸਾਰੀ ਏਜੰਸੀਆਂ ਦੇ ਨਾਲ ਐਸਸੀਆਈ ਪੰਜਾਬ ਵੇਅਰਹਾਊਸਿੰਗ ਦੇ ਨਾਲ ਲਗਾਤਾਰ ਤਾਲਮੇਲ ਕਰਦੇ ਆਏ ਤਾਂ ਕਿ ਮੰਡੀਆਂ ਦੇ ਵਿੱਚ ਭੁਖਤਾ ਪ੍ਰਬੰਧ ਹੋਣ ਸਾਡੇ ਜ਼ਿੰਮੇਦਾਰ ਵੀਰਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਾ ਆਵੇ ਪਾਵੇ ਉਹ ਪੀਣ ਦੇ ਪਾਣੀ ਦੀ ਗੱਲ ਹੋਵੇ ਸ਼ੇਡ ਹੋਵੇ ਬੈਠਣ ਨੂੰ ਥਾਂ ਹੋਵੇ ਟਾਇਲਟਸ ਹੋਣ ਉਹ ਸਾਰੇ ਸਾਰੇ ਮੰਡੀਆਂ ਦੇ ਵਿੱਚ ਪੂਕਾ ਅਰੇਂਜਮੈਂਟਸ ਕੀਤੇ ਗਏ ਨੇ ਇਸ ਦੇ ਨਾਲ ਹੀ ਏਜੰਸੀਆਂ ਨਾਲ ਤਾਲਮੇਲ ਕਰਕੇ ਮੰਡੀਆਂ ਦੇ ਵਿੱਚ ਜਿਹੜੀ ਲੋੜਿੰਦੇ ਸਮਾਨ ਹੈ ਜਿਵੇਂ ਕਿ ਕ੍ਰੇਟਸ ਹੈ ਜਿਵੇਂ ਕਿ ਗੱਨੀ ਬੈਗਸ ਜਿਹਨੂੰ ਬਾਰਦਾਨਾ ਕਹਿੰਦੇ ਆ ਜਾਂ ਸਪੇਸ ਹੈ ਮੇਨ ਚੀਜ਼ ਇਹ ਹੈ ਕਿ ਤਾਂਕਿ ਟਾਈਮਲੀ ਜਿਹੜੀ ਹੈ ਜ਼ਿੰਮੇਵਾਰੀ ਸੇਮ ਡੇ ਪਰਚੇਸ ਹੋ ਕੇ ਉਹਨਾਂ ਨੂੰ ਕਰ ਜਾਣ ਦਾ ਮੌਕਾ ਮਿਲੇ ਉਹਨਾਂ ਦੀ ਪੇਮੈਂਟ ਉਹਨਾਂ ਦੇ ਅਕਾਊਂਟ 'ਚ ਪੈਂਡ ਔਰ ਉਹਨਾਂ ਦੀ ਲਿਫਟਿੰਗ ਨਾਲ ਦੇ ਨਾਲ ਮੰਡੀਆਂ ਦੇ ਵਿੱਚ ਹੁੰਦੀ ਰਹੇ ਤਾਂ ਕਿ ਕਿਸੇ ਵੀ ਮੰਡੀ ਦੇ ਵਿੱਚ ਗਲਟ ਵੈਲੀ ਸਮੱਸਿਆ ਨਾ ਹੋਵੇ ਇਸ ਤਰ੍ਹਾਂ ਦੇ ਅਰੇਂਜਮੈਂਟਸ ਅਸੀਂ ਮੰਡੀ ਵਾਈਜ਼ ਕਰਕੇ ਸਾਰੀ ਏਜੰਸੀਆਂ ਨਾਲ ਤਾਲਮੇਲ ਕਰਕੇ ਕੀਤੇ ਤਾਂ ਸਾਡੇ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਤੇ ਵੀ ਜ਼ਿੰਮੇਵਾਰ ਵੀਰਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਸਮੱਸਿਆ ਨਾ ਹੋਵੇ ਮੇਰਾ ਨਾਮ ਰਿੰਕਲ ਬੰਸਲਾ ਜੀ ਸਾਡੀ ਮੰਡੀ ਆੜ ਤੱਕ ਆਮਾ ਸਾਡਾ ਤੇ ਸਾਡੇ ਤੇ ਉਹ ਕਮੇ ਦਾ ਸੀਜ਼ਨ ਸ਼ੁਰੂ ਹੋ ਗਿਆ ਜੀ ਤਾਂ ਬਹੁਤ ਜ਼ਰਾ ਸਾਡੇ ਰਪੋਰਟਾਂ ਅੱਛੇ ਅਤੇ ਸਾਡੇ ਸੱਤੀ ਸਾਹਿਬ ਮਾਰਕੀ ਮੀਟੀ ਨੇ ਸੱਤੀ ਸਾਹਿਬ ਸਾਡੇ ਚੱਕਰ ਲਗਾਉਂਦੇ ਰਹਿੰਦੇ ਡੇ ਬਾਏ ਡੇ ਤਰਪੇਲਾ بارش ਦੇ ਕਾਰਨ ਤਰਪੇਲਾ ਸਾਡੇ ਕੋਲ ਪੀਪਲ ਸਭ ਰੈਡੀ ਹੈ ਜੀ ਸਾਡੇ ਹਰ ਮੰਡੀ ਦੁਕਾਨ ਦੇ ਉੱਪਰ ਸੱਤੀ ਸਾਹਿਬ ਨੇ ਚੈਕਿੰਗ ਕਰੀ ਹੈ ਬਿਲਕੁਲ ਤੇਰੀ ਸਹੀ ਤਰੀਕੇ ਨਾਲ ਸਭ ਕੁਝ ਸਹੀ ਹੋ ਰਿਹਾ ਜੀ ਪੂਰਾ ਇੰਤਿਆਮ ਹੈਗਾ ਸਾਡੇ ਕੋਲ بارش ਦੇ ਵੜਾਣ ਲਈ ਸਭ ਕੁਝ ਤਿਆਰ ਹੈ ਸਾਡੇ ਕੋਲ ਜ਼ਿੰਮੇਵਾਰ ਕੋਈ ਤੰਗ ਨਹੀਂ ਹੋਏਗਾ ਕੋਈ ਪਾਣੀ ਦੀ ਤੰਗੀ ਨਹੀਂ ਉਹਨਾਂ ਦੀ ਕੋਈ ਵਾਟਰ ਸਪਲਾਈ ਦੀ ਤੰਗੀ ਨਹੀਂ ਉਹਨੂੰ ਆਉਣ ਦਿੱਤੀ ਸੱਤੀ ਸਾਹਿਬ ਨੇ ਪੂਰਾ ਇੰਤਿਆਮ ਕੀਤਾ ਹੈ ਮੰਡੀ ਦੇ ਵਿੱਚ ਉਹਨਾਂ ਨੇ ਆਪਾਂ